ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਮੇਰਾ ਆਪਣਾ ਕਾਲਜ ਯੂਨੀਵਰਸਿਟੀ ਕਾਲਜ ਘਨੌਰ ਤੁਹਾਨੂੰ ਦਿਖਾਵਾਂਗੇ। ਯੂਨੀਵਰਸਿਟੀ ਕਾਲਜ ਘਨੌਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਕਨਸਟੀਚੁਐਂਟ ਕਾਲਜ ਆ, ਪੰਜਾਬੀ ਯੂਨੀਵਰਸਿਟੀ ਦਾ ਆਪਣਾ ਹੀ ਕਾਲਜ ਆ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਾ ਕਾਲਜ ਦਿਖਾਊਂਗਾ ਤੇ ਨਾਲ ਅ, ਆਪਾਂ ਪ੍ਰਿੰਸੀਪਲ ਸਰ ਦੇ ਨਾਲ ਗੱਲ ਕਰਾਂਗੇ, ਕਾਲਜ ਕੈਂਪਸ ਦੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਤੇ ਵਿਦਿਆਰਥੀਆਂ ਨਾਲ ਗੱਲ ਕਰਾਂਗੇ। ਕਾਲਜ ਦੇ ਵਿੱਚ ਕੀ ਕੀ ਸੁਵਿਧਾਵਾਂ ਨੇ, ਉਹ ਸਾਰੀਆਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗਾ ਤੇ ਵੀਡੀਓ ਦੇ ਅੰਤ ਦੇ ਵਿੱਚ ਤੁਹਾਡਾ ਜ਼ਰੂਰ ਮਨ ਕਰੂਗਾ ਕਿ ਤੁਸੀਂ ਇਸ ਸੋਹਣੇ ਜਿਹੇ ਕਾਲਜ ਦਾ ਹਿੱਸਾ ਬਣੋ।
My name is Harmanpreet Kaur. I am a student of University College Ghanaur. Currently, I am pursuing my Bachelor of Arts from this college, and uh, I request you all to get admission in this college because uh, there are many facilities. ਇੱਥੇ ਬਹੁਤ ਜ਼ਿਆਦਾ ਫੈਸਿਲਿਟੀਜ਼ ਹਨ। ਇੱਥੇ ਬਹੁਤ ਚੰਗੀ ਲਾਇਬ੍ਰੇਰੀ ਵੀ ਹੈ, ਬਹੁਤ ਵੱਡੀ ਲਾਇਬ੍ਰੇਰੀ ਹੈ। ਇੱਥੇ ਹਰ ਇੱਕ ਬੁੱਕਸ ਵੀ ਅਵੇਲੇਬਲ ਹਨ। ਪਾਰਕ ਤੇ ਪਾਰਕਿੰਗ ਵੀ ਬਹੁਤ ਵਧੀਆ ਹੈ। ਇੱਥੋਂ ਦੇ ਟੀਚਰਸ ਵੀ ਬਹੁਤ ਵਧੀਆ ਹਨ।
मैं यूनिवर्सिटी कॉलेज घनौर ਦੀ विद्यार्थी हूँ। ये कॉलेज शिक्षा के ਪੱਧਰ पे बहुत अच्छा है।
ਇਸ ਕਾਲਜ ਵਿੱਚ ਦਾਖਲਾ ਲਓ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰੋ।
ਸਾਡਾ ਕਾਲਜ ਬਹੁਤ ਵਧੀਆ ਹੈਗਾ ਤੇ ਇੱਥੇ ਸਾਰੇ ਕੋਰਸ ਅਵੇਲੇਬਲ ਨੇ।
ਸਾਡਾ ਕਾਲਜ ਬਹੁਤ ਸੋਹਣਾ। ਇੱਥੇ ਬਹੁਤ ਸੋਹਣੀ ਪੜ੍ਹਾਈ ਹੁੰਦੀ ਹੈ।
ਯੂਨੀਵਰਸਿਟੀ ਕਾਲਜ ਘਨੌਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਆਪਣਾ ਕਾਲਜ ਹੈ। ਪਿਛਲੇ ਲੰਬੇ ਸਮੇਂ ਤੋਂ ਇਹ ਘਨੌਰ ਹਲਕੇ ਦੀ ਵਿੱਦਿਅਕ ਅਤੇ ਸਮਾਜਿਕ ਸੇਵਾ ਕਰ ਰਿਹਾ ਹੈ। ਪੰਜਾਬੀ ਯੂਨੀਵਰਸਿਟੀ ਅਤੇ ਪੰਜਾਬ ਸਰਕਾਰ ਦੇ ਉੱਦਮ ਨਾਲ ਖੋਲ੍ਹਿਆ ਗਿਆ ਇਹ ਕਾਲਜ ਇਸ ਇਲਾਕੇ, ਖਾਸ ਕਰਕੇ ਲੜਕੀਆਂ ਦੇ ਲਈ ਵਿੱਦਿਅਕ ਖੇਤਰ ਵਿੱਚ ਇੱਕ ਚਾਨਣ ਮੁਨਾਰੇ ਦੀ ਤਰ੍ਹਾਂ ਉੱਭਰਿਆ ਹੈ। ਇਸ ਕਾਲਜ ਵਿੱਚ ਵਿਦਿਆਰਥੀਆਂ ਦੇ ਲਈ B A, B S C non medical, B Com ਅਤੇ B C A ਦੇ ਕੋਰਸ ਚੱਲ ਰਹੇ ਹਨ, ਜਿਨ੍ਹਾਂ ਦਾ ਦਾਖਲਾ ਇਸ ਸਮੇਂ ਚੱਲ ਰਿਹਾ ਹੈ।
ਇਸ ਕਾਲਜ ਦੀ ਇੱਕ ਵਿਲੱਖਣਤਾ ਇਹ ਹੈ ਕਿ ਇੱਥੇ ਲਈ ਜਾਣ ਵਾਲੀ ਫੀਸ ਸਾਰੇ ਕਾਲਜਾਂ ਤੋਂ ਹੀ ਲਗਭਗ ਘੱਟ ਹੈ ਔਰ ਜਿਹੜੀਆਂ ਸਰਕਾਰ ਦੀਆਂ ਫੀਸ ਮਾਫੀ ਦੀਆਂ ਵੱਖ-ਵੱਖ ਸਕੀਮਾਂ ਹਨ, ਉਸ ਤਹਿਤ ਐਸਸੀ ਕੈਟੇਗਰੀ ਦੇ ਵਿਦਿਆਰਥੀਆਂ ਦੀ ਫ੍ਰੀ ਵਿੱਦਿਆ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਜਿਹੜੇ ਯੋਗ ਵਿਦਿਆਰਥੀ ਨੇ, ਲਾਇਕ ਵਿਦਿਆਰਥੀ, ਜਿਨ੍ਹਾਂ ਦੇ ਪਿਛਲੀ ਕਲਾਸ ਵਿੱਚ ਅੱਸੀ ਪਰਸੈਂਟ ਤੋਂ ਜ਼ਿਆਦਾ ਨੰਬਰ ਹਨ, ਉਹਨਾਂ ਨੂੰ ਕਈ ਸੇਵਾ ਸੰਸਥਾਵਾਂ ਵੱਲੋਂ ਵਜ਼ੀਫਾ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਬੀਸੀ ਕੈਟੇਗਰੀ ਦੇ ਵਿਦਿਆਰਥੀ ਵੀ ਵੱਖ-ਵੱਖ ਪੰਜਾਬ ਸਰਕਾਰ ਦੀਆਂ ਸਕੀਮਾਂ ਰਾਹੀਂ ਵਜ਼ੀਫਾ ਹਾਸਲ ਕਰ ਸਕਦੇ ਹਨ। ਇਸ ਕਾਲਜ ਦਾ ਸਟਾਫ ਬਹੁਤ ਹੀ ਲਾਇਕ ਅਤੇ ਯੋਗਤਾ ਨਾਲ ਭਰਪੂਰ ਹੈ। ਵਿਦਿਆਰਥੀਆਂ ਦੀ ਪ੍ਰਤਿਭਾ ਨੂੰ ਨਿਖਾਰਨ ਦੇ ਲਈ ਕਾਲਜ ਵਿੱਚ ਐਨਸੀਸੀ ਦੇ ਦੋ ਵਿੰਗ, ਆਰਮੀ ਵਿੰਗ ਅਤੇ ਏਅਰ ਵਿੰਗ ਚੱਲ ਰਹੇ ਹਨ। ਇਸ ਦੇ ਨਾਲ ਹੀ ਐਨਐਸਐਸ ਦੇ ਤਿੰਨ ਯੂਨਿਟ ਵੀ ਕਾਲਜ ਵਿੱਚ ਕਾਰਜਸ਼ੀਲ ਹਨ। ਖੇਡਾਂ ਦੇ ਖੇਤਰ ਵਿੱਚ ਪਿਛਲੇ ਸਮੇਂ ਦੌਰਾਨ ਕਾਲਜ ਨੇ ਵੱਡੀਆਂ ਪ੍ਰਾਪਤੀਆਂ ਕੀਤੀਆਂ ਹਨ। ਕਾਲਜ ਵਿੱਚ ਖੋ-ਖੋ ਦਾ ਇੱਕ ਵਿੰਗ ਦੋ ਹਜ਼ਾਰ ਅਠਾਰਾਂ ਤੋਂ ਚੱਲ ਰਿਹਾ ਹੈ ਔਰ ਸਾਡੇ ਕਾਲਜ ਦੀਆਂ ਵਿਦਿਆਰਥਣਾਂ ਆਲ ਇੰਡੀਆ ਲੈਵਲ ਤੇ ਇੰਟਰਵਰਸਿਟੀ ਗੋਲਡ ਮੈਡਲ ਜਿੱਤ ਚੁੱਕੀਆਂ ਹਨ। ਇਸ ਤੋਂ ਇਲਾਵਾ ਕਬੱਡੀ ਅਤੇ ਜੂਡੋ ਦੇ ਵਿੱਚ ਵੀ ਵਿਦਿਆਰਥੀਆਂ ਨੇ ਮੱਲਾਂ ਮਾਰੀਆਂ ਹਨ। ਕਾਲਜ ਦੇ ਵੱਖ-ਵੱਖ ਵਿਸ਼ਿਆਂ ਵਿੱਚ ਗੁਰਮਤਿ ਸੰਗੀਤ ਵਿਸ਼ਾ ਖਾਸ ਤੌਰ ਤੇ ਵਿਦਿਆਰਥੀਆਂ ਦੇ ਲਈ ਖਿੱਚ ਦਾ ਕੇਂਦਰ ਹੈ ਔਰ ਗੁਰਮਤਿ ਸੰਗੀਤ ਦੇ ਵਿਦਿਆਰਥੀਆਂ ਨੇ ਪਿਛਲੇ ਸਾਲਾਂ ਦੌਰਾਨ ਯੂਥ ਫੈਸਟੀਵਲਾਂ ਵਿੱਚ ਕਾਲਜ ਦਾ ਨਾਮ ਉੱਚਾ ਕੀਤਾ ਹੈ। ਸੋ ਮੇਰੀ ਇਲਾਕੇ ਦੇ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਕਾਲਜ ਵਿੱਚ ਵੱਧ ਤੋਂ ਵੱਧ ਦਾਖਲ ਕਰਵਾਓ ਅਤੇ ਇਸ ਚਾਨਣ ਮੁਨਾਰੇ ਦਾ ਵੱਧ ਤੋਂ ਵੱਧ ਲਾਭ ਉਠਾਓ। ਧੰਨਵਾਦ ਜੀ।
ਮੈਂ ਇੱਥੋਂ ਦੀ ਵਿਦਿਆਰਥਣ ਹਾਂ। ਮੈਂ ਫਸਟ ਈਅਰ ਵਿੱਚ ਪੜ੍ਹਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕਾਲਜ ਬਹੁਤ ਵਧੀਆ, ਇੱਥੋਂ ਦਾ ਸਟਾਫ ਬਹੁਤ ਵਧੀਆ ਹੈ, ਬਹੁਤ ਵਧੀਆ ਤਰੀਕੇ ਨਾਲ ਪੜ੍ਹਾਇਆ ਜਾਂਦਾ ਹੈ, ਹਰ ਇੱਕ ਤਰ੍ਹਾਂ ਦੀ ਸਹੂਲਤ ਮਿਲਦੀ ਹੈ। ਇੱਥੇ ਐਨਸੀਸੀ ਤੇ ਐਨਐਸਐਸ ਦੇ ਕੈਂਪ ਲੱਗਦੇ ਨੇ। ਐਨਸੀਸੀ ਦੇ ਦੋ ਵਿੰਗ ਨੇ, ਜਿਵੇਂ ਏਅਰ ਵਿੰਗ ਤੇ ਆਰਮੀ ਵਿੰਗ। ਸਟਾਫ ਬਹੁਤ ਵਧੀਆ, ਬਹੁਤ ਵਧੀਆ ਤਰੀਕੇ ਨਾਲ ਪੜ੍ਹਾਉਂਦਾ ਹੈ। ਹਰ ਇੱਕ ਜੋ ਵੀ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ, ਉਹ ਕਰਦੇ ਆ। ਉਹ ਹਰ ਇੱਕ ਬੱਚੇ ਨੂੰ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਆ।
ਇਹ ਬਹੁਤ ਹੀ ਵਧੀਆ ਕਾਲਜ ਹੈ ਅਤੇ ਇੱਥੇ ਬਹੁਤ ਹੀ ਵਧੀਆ ਪੜ੍ਹਾਈ ਹੁੰਦੀ ਹੈ।
ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ-ਬਹੁਤ ਧੰਨਵਾਦ। ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਸਾਡਾ ਕਾਲਜ ਪਸੰਦ ਆਇਆ ਹੋਵੇਗਾ ਤੇ ਜਿਹੜੇ ਜਿਹੜੇ ਕੋਰਸਸ ਇੱਥੇ ਮੌਜੂਦ ਨੇ, ਉਹਦੇ ਲਈ ਇੱਕ ਪੋਸਟਰ ਅਲੱਗ ਤੋਂ ਅਟੈਚ ਕਰ ਦਾਂਗੇ ਵਿੱਚ। ਤੁਸੀਂ ਇਸ ਕਾਲਜ ਦੇ ਵਿੱਚ ਐਡਮਿਸ਼ਨ ਲਓ ਤੇ ਆਪਣੇ ਭਵਿੱਖ ਨੂੰ ਰੌਸ਼ਨ ਬਣਾਓ। ਧੰਨਵਾਦ ਜੀ।